Raat gai kar tara tara, ਹੋਇਆ ਦਿਲ ਦਾ ਦਰਦ ਅਧਾਰਾ। ਰਾਤੀਂ ਈਕਣ ਸੜਿਆ ਸੀਨਾ, ਅੰਬਰ ਟੱਪ ਗਿਆ ਚੰਗਿਆੜਾ। ਅੱਖਾਂ ਹੋਈਆਂ ਹੰਝੂ ਹੰਝੂ, ਦਿਲ ਦਾ ਸ਼ੀਸ਼ਾ ਪਾਰਾ ਪਾਰਾ। ਹੁਣ ਤਾਂ ਮੇਰੇ ਦੋ ਹੀ ਸਾਥੀ, ਇੱਕ ਹਉਕਾ ਇੱਕ ਹੰਝੂ ਖਾਰਾ। ਮੈਂ ਬੁਝੇ ਦੀਵੇ ਦਾ ਧੂੰਆਂ, ਕਿੰਜ ਕਰਾਂ ਤੇਰਾ ਰੌਸ਼ਨ ਦੁਆਰਾ। ਮਰਨਾ ਚਾਹਿਆ ਮੌਤ ਨਾ ਆਈ, ਮੌਤ ਵੀ ਮੈਨੂੰ ਦੇ ਗਈ ਲਾਰਾ। ਨਾ ਛੱਡ ਮੇਰੀ ਨਬਜ਼ ਮਸੀਹਾ, ਗਮ ਦਾ ਮਗਰੋਂ ਕੌਣ ਸਹਾਰਾ। Raat gai kar tara tara, ਹੋਇਆ ਦਿਲ ਦਾ ਦਰਦ ਅਧਾਰਾ।